ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Ghar Da swad ਹੈ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਘਰੇ ਦੇਸੀ ਘੀ, ਜੋ ਘਰੇ ਆਪਣੀ ਮਲਾਈ ਇਕੱਠੀ ਹੁੰਦੀ ਹੈਗੀ। ਆਪਾਂ ਦੁੱਧ ਦੀ ਮਲਾਈ ਇਕੱਠੀ ਕਰਕੇ ਉਹਦਾ ਆਪਾਂ ਮੱਖਣ ਕੱਢ ਲਿਆ ਸੀਗਾ ਤੇ ਇਹਨੂੰ ਹੁਣ ਆਪਾਂ ਗਰਮ ਹੋਣ ਲਈ ਰੱਖ ਦਿੱਤਾ ਗਾ। ਮੱਖਣ ਹੁਣ ਮੈਲਟ ਹੋਣਾ ਸ਼ੁਰੂ ਹੋ ਗਿਆ। ਘਰ ਦਾ ਦੇਸੀ ਘੀ ਜ਼ਿਆਦਾ ਵਧੀਆ ਹੁੰਦਾ ਗਾ ਜਿਹੜਾ ਆਪਾਂ ਬਾਹਰੋਂ ਖਰੀਦਦੇ ਹੈਗੇ, ਕਿਉਂਕਿ ਇਹ ਆਪਣਾ ਹੱਥੀਂ ਕੱਢਿਆ ਹੋਇਆ ਹੁੰਦਾ ਗਾ, ਪਿਓਰ ਹੁੰਦਾ, ਟੋਟਲੀ ਪਿਓਰ ਦੇਸੀ ਘੀ ਹੁੰਦਾ ਗਾ ਇਹ, ਅਤੇ ਜ਼ਿਆਦਾ ਹੈਲਦੀ ਵੀ ਹੁੰਦਾ ਗਾ ਦੇਸੀ ਘੀ। ਬਾਕੀ ਰਿਫਾਇੰਡ ਤੇਲ, ਹੋਰ ਤੇਲ, ਹੋਰ ਦੂਸਰੇ ਬਨਸਪਤੀ ਘੀ ਨਾਲੋਂ ਹੈਲਦੀ ਹੁੰਦਾ ਗਾ ਇਹ। ਬਾਜ਼ਾਰ ਦੇ ਘੀ ਨਾਲੋਂ ਜਿਹੜਾ ਆਪਣਾ ਘਰ ਦਾ ਬਣਿਆ ਘੀ ਹੁੰਦਾ, ਉਹਦਾ ਟੇਸਟ ਦਾ ਵੀ ਫਰਕ ਹੁੰਦਾ, ਇਹ ਵੱਧ ਸਵਾਦ ਹੁੰਦਾ ਗਾ। ਮੱਖਣ ਦੇਖੋ ਹੁਣ ਆਪਣਾ ਮੈਲਟ ਹੋਣਾ ਸ਼ੁਰੂ ਹੋ ਗਿਆ ਗਾ। ਕਈ ਸਿੱਧੀ ਮਲਾਈ ਨੂੰ ਵੀ ਗਰਮ ਕਰ ਲੈਂਦੇ ਨੇਗੇ, ਪਰ ਅਸੀਂ ਪਹਿਲਾਂ ਮਲਾਈ ਦਾ ਮੱਖਣ ਬਣਾਉਣੇ ਆਗੇ। ਮੱਖਣ ਬਣਾ ਕੇ ਫੇਰ ਘੀ ਬਣਾਉਣੇ ਆਗੇ। ਅਤੇ ਇੱਧਰ ਆਪਣਾ ਮੱਖਣ ਮੈਲਟ ਹੋ ਰਿਹਾ ਗਾ। ਆਹ ਦੇਖੋ, ਮੱਖਣ ਪੂਰੀ ਤਰ੍ਹਾਂ ਮੈਲਟ ਹੋ ਗਿਆ ਗਾ। ਹੁਣ ਇਹ ਇਹਨੇ ਉਬਲਣਾ ਸ਼ੁਰੂ ਕਰ ਦੇਣਾ ਗਾ, ਇਸ ਲਈ ਆਪਾਂ ਨੇ ਫਲੇਮ ਨੂੰ ਲੋ ਕਰ ਦੇਣਾ। ਪਹਿਲਾਂ ਆਪਾਂ ਨੇ ਫੁੱਲ ਫਲੇਮ ਕੀਤੀ ਹੋਈ ਸੀਗੀ ਜਦੋਂ ਮੱਖਣ ਆਪਣਾ ਪਿਘਲ ਰਿਹਾ ਸੀਗਾ, ਅਤੇ ਹੁਣ ਇਹ ਉਬਲ ਕੇ ਬਾਹਰ ਨੂੰ ਆਊਗਾ, ਇਸ ਲਈ ਆਪਾਂ ਨੇ ਫਲੇਮ ਲੋ ਕਰ ਦੇਣੀ ਹੈਗੀ। ਪਹਿਲਾਂ ਆਪਾਂ ਫਲੇਮ ਲੋ ਕਰ ਦੇਣੀ ਹੈਗੀ ਜਦੋਂ ਤੱਕ ਇਹ ਉਬਲੇਗਾ। ਬਾਅਦ ਵਿੱਚ ਜਦੋਂ ਘੀ ਨਿਕਲਣਾ ਸ਼ੁਰੂ ਹੋ ਗਿਆ, ਫਿਰ ਆਪਾਂ ਨੇ ਮੀਡੀਅਮ ਕਰ ਲੈਣਾ ਗਾ। ਆਹ ਦੇਖੋ, ਉਬਲ ਕੇ ਹੁਣ ਉੱਪਰ ਤੱਕ ਆ ਗਿਆ ਗਾ। ਫਲੇਮ ਇੱਥੇ ਆਪਣੇ ਬਿਲਕੁਲ ਹੀ ਲੋ ਕਰਤੀ ਹੈਗੀ। ਹਿਲਾਉਂਦੇ ਵੀ ਰਹਿਣਾ ਤਾਂ ਕਿ ਇਹ ਨੀਚੇ ਚਿਪਕੇ ਨਾ। ਇਹਨੂੰ ਦਸ ਕੁ ਮਿੰਟ ਹੋ ਗਿਆ। ਦਸ ਮਿੰਟ ਬਾਅਦ ਇੱਦਾਂ ਹੋ ਗਿਆ ਸੀ। ਹੁਣ ਦੇਖੋ, ਹੁਣ ਦੇਖੋ ਜੇਕਰ ਮੱਖਣ ਆਪਣਾ ਜਿਹੜਾ ਉਬਲ ਰਿਹਾ ਸੀਗਾ, ਹੁਣ ਉਹ ਨੀਚੇ ਬੈਠ ਗਿਆ। ਹੁਣ ਇਹਦਾ ਘੀ ਨਿਕਲਣਾ ਸ਼ੁਰੂ ਹੋ ਜਾਣਾ ਗਾ। ਇਹਨੂੰ ਟਾਈਮ ਤਾਂ ਥੋੜ੍ਹਾ ਜਿਹਾ ਲੱਗ ਜਾਂਦਾ ਗਾ ਘੀ ਬਣਾਉਣ ਨੂੰ, ਪਰ ਜ਼ਿਆਦਾ ਵਧੀਆ ਹੁੰਦਾ। ਦੇਖੋ, ਘੀ ਆਪਣਾ ਨਿਕਲਣਾ ਸ਼ੁਰੂ ਹੋ ਗਿਆ ਗਾ, ਜਿਹੜਾ ਇਹ ਪਨੀਰ ਵਾਂਗੂ ਲੱਗਦਾ ਗਾ। ਇਹ ਪਿਘਲ ਪਿਘਲ ਕੇ ਆਪਣਾ ਮੱਖਣ ਪਿਘਲ ਕੇ ਇਹੀ ਘੀ ਬਣੇਗਾ। ਜਿਹੜਾ ਯੈਲੋ ਯੈਲੋ ਦਿਖ ਰਿਹਾ ਇਹ ਆਪਣਾ ਦੇਸੀ ਘੀ ਹੈ, ਕਿਉਂਕਿ ਇਹ ਗਾਵਾਂ ਦੇ ਦੁੱਧ ਦੀ ਮਲਾਈ ਦਾ ਆਪਾਂ ਬਣਾ ਰਹੇ ਹੈਗੇ, ਇਸ ਲਈ ਇਹਦਾ ਕਲਰ ਪੀਲਾ ਹੀ ਹੋਊਗਾ। ਇਹਦੇ ਵਿੱਚ ਕੋਈ ਆਪਾਂ ਕਲਰ ਐਡ ਨਹੀਂ ਕੀਤਾ ਹੈ, ਨੈਚੁਰਲ ਕਲਰ ਹੀ ਹੈ ਦੇਸੀ ਘੀ ਦਾ। ਬਹੁਤ ਵਧੀਆ ਘੀ ਆਪਣਾ ਬਣ ਕੇ ਤਿਆਰ ਹੋਊਗਾ, ਬਿਲਕੁਲ ਵੀ ਜਲੇ ਹੋਏ ਦਾ ਟੇਸਟ ਨਹੀਂ ਆਊਗਾ, ਕੁਛ ਨਹੀਂ, ਬਹੁਤ ਵਧੀਆ ਬਣ ਕੇ ਤਿਆਰ ਹੋਊਗਾ ਘੀ ਆਪਣਾ। ਤੁਸੀਂ ਵੀ ਘਰੇ ਜਦੋਂ ਮਲਾਈ ਇਕੱਠੀ ਕਰਦੇ ਹੋ ਤਾਂ ਇਸ ਤਰੀਕੇ ਨਾਲ ਹੀ ਮੱਖਣ ਕੱਢ ਕੇ ਉਹਦਾ ਘੀ ਬਣਾ ਕੇ ਦੇਖਿਓ, ਕਿੰਨਾ ਵਧੀਆ ਘੀ ਬਣੂਗਾ।
ਇਹਨੂੰ ਆਪਾਂ ਇੱਦਾਂ ਹੀ ਬੋਇਲ ਹੋਣ ਦੇਵਾਂਗੇ। ਜਿਵੇਂ ਜਿਵੇਂ ਬੋਇਲ ਹੋਊਗਾ, ਆਪਣਾ ਦੇਸੀ ਘੀ ਬਣਦਾ ਜਾਊਗਾ। ਪਹਿਲਾਂ ਇਹਦੇ ਛਿੱਟੇ ਪੈ ਰਹੇ ਸੀਗੇ ਜਦੋਂ ਮੱਖਣ ਥੋੜ੍ਹਾ ਥਿੱਕ ਸੀਗਾ। ਜਦੋਂ ਹੀ ਘੀ ਨਿਕਲਣਾ ਸ਼ੁਰੂ ਹੋ ਗਿਆ, ਫਿਰ ਛਿੱਟੇ ਪੈਣੇ ਵੀ ਬੰਦ ਹੋ ਜਾਂਦੇ ਹੈਗੇ, ਨਹੀਂ ਤਾਂ ਛਿੱਟੇ ਬਾਹਰ ਆਉਂਦੇ ਨੇਗੇ। ਆਹ ਦੇਖੋ, ਤਕਰੀਬਨ ਆਪਣਾ ਹੁਣ ਘੀ ਨਿਕਲ ਗਿਆ ਹੈਗਾ। ਬਹੁਤ ਵਧੀਆ ਘੀ ਨਿਕਲਿਆ। ਤੁਸੀਂ ਵੀ ਇੱਦਾਂ ਜ਼ਰੂਰ ਟਰਾਈ ਕਰਿਓ ਅਤੇ ਤੁਹਾਨੂੰ ਸਾਡਾ ਤਰੀਕਾ ਕਿਵੇਂ ਲੱਗਿਆ, ਉਹ ਵੀ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਜੋ ਚੈਨਲ 'ਤੇ ਨਵੇਂ ਨੇਗੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਘੀ ਆਪਾਂ ਨੇ ਛਾਣ ਕੇ ਰੱਖ ਲਿਆ, ਅੱਗੇ ਹੋਰ ਆਪਾਂ ਵੀਡੀਓ ਨਾਲ ਮਿਲਾਂਗੇ। Thank you.